Sarab Dharam News channel ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸੋ Sarab Dharam News channel team ਅੱਜ ਪਹੁੰਚੀ pind bagahna, ਜ਼ਿਲ੍ਹਾ ਕਪੂਰਥਲਾ ਵਿਖੇ, ਜਿੱਥੇ ਕਿ ਦਰਬਾਰ ਇੱਕ ਸੌ ਅੱਠ ਸੰਤ ਬਾਬਾ ਮੰਗਲਦਾਸ ਜੀ ਦੇ ਸਥਾਨ ਤੇ ਪੁੰਨਿਆ ਦੇ ਸ਼ਰਾਧ ਦੇ ਮੌਕੇ ਸੰਤ ਬਾਬਾ ਮੰਗਲਦਾਸ ਜੀ ਦੀ ਯਾਦ ਵਿੱਚ dharmik samagam ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਨਿਰਮਲ ਦਾਸ ਜੀ ਦੀ ਸਰਪ੍ਰਸਤੀ ਹੇਠ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਨਿਰਮਲ ਦਾਸ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਆਏ ਹੋਏ ਕੀਰਤਨੀ ਜਥਿਆਂ ਨੇ ਅਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਰਜਿਸਟਰਡ ਪੰਜਾਬ ਦੇ ਸੰਤਾਂ ਮਹਾਂਪੁਰਸ਼ਾਂ ਨੇ ਅਤੇ ਚਮਕੌਰ ਸਾਹਿਬ ਤੋਂ ਪਿੱਪਲ ਮਾਜਰੇ ਵਾਲੇ ਸੰਤ ਬਾਬਾ ਜਸਵੀਰ ਸਿੰਘ ਜੀ ਵੱਲੋਂ ਅਤੇ ਹੋਰ ਵੀ ਵੱਖ-ਵੱਖ ਆਏ ਹੋਏ ਡੇਰਿਆਂ ਤੋਂ ਸੰਤਾਂ ਮਹਾਂਪੁਰਸ਼ਾਂ ਨੇ ਕਥਾ ਕੀਰਤਨਾਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਐਸਜੀਆਰ ਹਸਪਤਾਲ ਕੋਟਕਪੂਰਾ ਤੋਂ ਡਾਕਟਰ ਪਰਮਿੰਦਰ ਸੂਦ ਜੀ ਆਪਣੀ ਪੂਰੀ ਟੀਮ ਦੇ ਨਾਲ ਪਹੁੰਚੇ। ਇਸ ਮੌਕੇ ਢਾਈ ਸੌ ਦੇ ਕਰੀਬ ਮਰੀਜ਼ਾਂ ਦੀ ਜਾਂਚ ਕਰਕੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਸੋ ਇਸ ਮੌਕੇ ਡੇਰੇ ਦੇ ਮੁੱਖ ਸੰਚਾਲਕ ਸੰਤ ਬਾਬਾ ਨਿਰਮਲ ਦਾਸ ਜੀ ਵੱਲੋਂ ਆਏ ਹੋਏ ਕੀਰਤਨੀ ਜਥਿਆਂ ਨੂੰ ਅਤੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਚਾਹ ਪਕੌੜਿਆਂ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖਦੇ ਰਹੋ Sarab Dharam News ਚੈਨਲ ਤੇ ਸਾਡੇ Sarab Dharam News ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸੋ ਦੇਖਦੇ ਰਹੋ Sarab Dharam News ਚੈਨਲ। ਧੰਨਵਾਦ ਜੀ।
ਤੁਸੀਂ ਪਾਰਟੀਆਂ ਲਵਾ ਜਾਓ ਉਧਰੋਂ ਉਧਰੋਂ ਲੈਣਾ ਸ਼ਾਟ।
ਜ਼ਿਆਦਾ ਛੱਡਦਾ ਕੋਈ।
ਜਨਮ ਮਰਨ ਕੋ ਕਟੀਐ ਜਨ ਕਾ ਸ਼ਬਦ ਜਪ। ਬੰਧਨ ਸੰਤ ਦੂਤ ਸਭ ਜੈ ਛਪ। ਜਨਮ ਮਰਨ ਕੋ ਕਟੀਐ ਜਨ ਕਾ ਸ਼ਬਦ ਜਪ। ਬੰਧਨ ਖੋਲਨ ਸੰਤ ਦੂਤ ਸਭ ਜੈ ਛਪ, ਦੂਤ ਸਭ ਜੈ ਛਪ।
ਦੁੱਖ ਸਭ ਦਰਸ਼ਨ। ਮਨ ਕੀ ਕਟੀਐ ਮਨ ਕੀ ਕਟੀਐ ਸਾਧ ਸੰਗ ਆਵੈ ਸਾਹਿਬ ਚਿਤ ਤੇਰੇ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਡਾਕਟਰ ਪਰਮਿੰਦਰ ਸੂਦ, ਐਸਜੀਆਰ ਹਸਪੀਟਲ ਕੋਟਫਤੂਹੀ ਤੋਂ। ਅੱਜ ਸਾਡੀ ਟੀਮ ਪਹੁੰਚੀ pind bagahna ਵਿਖੇ, ਜਿੱਥੇ ਕਿ ਅੱਜ ਦੀ ਡੇਟ ਦੇ ਵਿੱਚ ਜੇ ਮੈਂ ਗੱਲ ਕਰਾਂ ਬਾਪੂ ਸਾਡਾ ਬਾਬਾ ਜੀ ਸਾਡੇ ਮੰਗਲਦਾਸ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਸਾਲਾਨਾ ਜੋੜ ਮੇਲਾ pind bagahna ਵਿਖੇ ਬਾਬਾ ਜੀ ਦੇ ਛਤਰ ਛਾਇਆ ਹੇਠ, ਨਿਰਮਲ ਦਾਸ ਜੀ ਬਾਬਾ ਜੀ ਦੇ ਛਤਰ ਛਾਇਆ ਹੇਠ ਬੜੇ ਹੀ ਧੂਮਧਾਮ ਤੇ ਚਾਇਆ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਸਾਡੀ ਸੇਵਾ ਲੱਗੀ ਸੀ ਕਿ ਫ੍ਰੀ ਮੈਡੀਕਲ ਕੈਂਪ। ਇਸ ਫ੍ਰੀ ਮੈਡੀਕਲ ਕੈਂਪ ਦੇ ਵਿੱਚ ਤਕਰੀਬਨ ਦੋ ਸੌ ਤੋਂ ਵੱਧ ਪੇਸ਼ੈਂਟਾਂ ਨੂੰ ਚੈੱਕ ਕਰਕੇ ਲੋੜੀਂਦੇ ਪੇਸ਼ੈਂਟਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਸਾਲਾਨਾ ਜੋੜ ਮੇਲੇ ਦੀਆਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ।
ਇਹ ਡਾਕਟਰ ਸਾਹਿਬ, ਆ ਜੋ ਇਸ ਵੇਲੇ ਮਾਹੌਲ ਚੱਲ ਰਿਹਾ ਜੀ ਪੰਜਾਬ ਦੇ ਵਿੱਚ ਤੇ ਪੂਰੇ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਹੈ ਜੀ, ਸੋ ਇਹਦੇ ਵਿੱਚ ਵੀ ਤੁਹਾਡੀ ਕੋਈ ਟੀਮ ਉਪਰਾਲਾ ਕਰ ਰਹੀ ਹੈ ਜੀ?
ਹਾਂ, ਇਹ ਮੈਂ ਆਲਰੇਡੀ ਕਰੀਬਨ ਕਰੀਬਨ ਹਰ ਰੋਜ਼ ਸੋਸ਼ਲੀ ਐਕਟਿਵ ਹੋ ਕੇ ਮੈਂ ਆਲਰੇਡੀ ਮਤਲਬ ਅਪੀਲ ਕਰਦਾ ਪਿਆ ਹਰੇਕ ਆਪਣੇ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਵੀ, ਜਿੰਨੇ ਵੀ ਹੈਗੇ, ਜਿੰਨੇ ਕੁ ਵੀ ਮੇਰੇ ਕੋਲ ਪੰਚਾਇਤਾਂ ਦੇ ਨੰਬਰ, ਮੈਂ ਆਲਰੇਡੀ ਕਾਲ ਵੀ ਕਰ ਚੁੱਕਾ ਉਹਨਾਂ ਨੂੰ। ਇਨ ਕੇਸ ਅਗਰ ਆਪਣੇ ਇਲਾਕਾ ਨਿਵਾਸੀਆਂ ਨੂੰ ਕਿਤੇ ਵੀ ਹੜ੍ਹ ਪੀੜਤ ਦੇ ਕਾਰਨ ਅਗਰ ਕਿਸੇ ਨੂੰ ਵੀ ਮੈਡੀਕਲ ਫੈਸਿਲਿਟੀ ਦੀ ਲੋੜ ਹੈ ਔਰ ਹੜ੍ਹ ਹੜ੍ਹਾਂ ਦੇ ਕਾਰਨ ਜੋ ਨੁਕਸਾਨ ਹੋਇਆ, ਕਈਆਂ ਦੇ ਮਤਲਬ ਇਸ ਵੇਲੇ ਕਹਿ ਲਈਏ ਮਕਾਨ ਡਿੱਗ ਗਏ ਆ ਜਾਂ ਆਲਰੇਡੀ ਬਿਮਾਰ ਹੋ ਚੁੱਕੇ ਆ, ਮੈਂ ਆਲਰੇਡੀ ਕਈ ਪਿੰਡਾਂ ਦੇ ਵਿੱਚ ਕੈਂਪ ਲਗਾ ਚੁੱਕਾ, ਪੇਸ਼ੈਂਟਾਂ ਨੂੰ ਚੈੱਕ ਕਰਕੇ ਲੋੜੀਂਦੇ ਪੇਸ਼ੈਂਟਾਂ ਨੂੰ ਦਵਾਈਆਂ ਵੀ ਦੇ ਚੁੱਕੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇੱਕ ਵਾਰੀ ਫਿਰ ਦੁਬਾਰਾ ਅਪੀਲ ਕਰਨਾ ਚਾਹੁੰਦਾ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਕਿ ਜਿੱਥੇ ਤੱਕ ਹੋ ਸਕੇ ਅਗਰ ਕਿਸੇ ਨੂੰ ਕੋਈ ਮੈਡੀਕਲ ਫੈਸਿਲਿਟੀ ਦੀ ਲੋੜ ਹੈ, ਉਹ ਡਾਇਰੈਕਟ ਮੇਰੇ ਨੰਬਰ ਤੇ ਫੋਨ ਕਰਕੇ ਛੇ ਦੋ ਅੱਠ ਚਾਰ ਪੰਜ ਅੱਠ ਇੱਕ ਇੱਕ ਚਾਰ ਜ਼ੀਰੋ। ਮੈਂ ਦੁਬਾਰਾ ਫੇਰ ਰਿਪੀਟ ਕਰਦਾ, ਛੇ ਦੋ ਅੱਠ ਚਾਰ ਪੰਜ ਅੱਠ ਇੱਕ ਇੱਕ ਚਾਰ ਜ਼ੀਰੋ। ਇਨ ਕੇਸ ਮੈਡੀਕਲੀ ਕਿਸੇ ਨੂੰ ਵੀ ਕਿਤੇ ਵੀ ਲੋੜ ਹੈਗੀ ਆ, ਅਸੀਂ ਸੇਵਾ ਦੇ ਵਿੱਚ ਹਾਜ਼ਰ ਹਾਂ। ਧੰਨਵਾਦ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਮੰਗਲਦਾਸ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ ਸਾਲਾਨਾ ਜੋੜ ਮੇਲਾ ਪੁੰਨਿਆਂ ਦਾ ਸਮਾਜ ਸਮੂਹ ਸੰਤ ਪਰਿਵਾਰ ਵੱਲੋਂ ਬੜੀ ਸ਼ਰਧਾ ਪ੍ਰੇਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਜੋ ਕਿ ਬਹੁਤ ਹੀ ਸਤਿਕਾਰਯੋਗ ਮਾਨਯੋਗ ਡਾਕਟਰ ਸਾਹਿਬ ਪਰਮਿੰਦਰ ਸੂਦ ਜੀ, ਇਹਨਾਂ ਨੇ ਫ੍ਰੀ ਮੈਡੀਕਲ ਕੈਂਪ ਲਗਾ ਕੇ ਬਹੁਤ ਸਾਰੇ ਪੇਸ਼ੈਂਟ ਨੂੰ ਦਵਾਈਆਂ ਵੰਡੀਆਂ ਹਨ। ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਆਪਣੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ। ਮਹਾਰਾਜ ਜੀ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਇਹ ਇਸੇ ਤਰ੍ਹਾਂ ਸਮਾਜ ਦੇ ਦੁਖੀਆਂ ਗਰੀਬਾਂ ਦੀ ਸੇਵਾ ਕਰਦੇ ਰਹਿਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ, ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ। ਜਦੋਂ ਸੁੱਤੀ ਹੋਈ ਆਤਮਾ ਜਾਗਦੀ, ਸੰਗ ਹੁੰਦਾ ਸਾਧੂਆਂ ਦਾ।
ਤੇਰੇ ਮਿਟੈ ਪਾਪ ਸਭ ਕੋਟ ਕੋਟ। ਗੁਰੂ ਰਵਿਦਾਸ ਮਹਾਰਾਜ ਦਾ ਦੇਖੋ ਕਿੱਡਾ ਵੱਡਾ ਉਹਨਾਂ ਨੇ ਇੱਕ ਸ਼ਬਦ ਦੇ ਵਿੱਚ ਕਿੱਡਾ ਵੱਡਾ ਫੈਸਲਾ ਦੇ ਦਿੱਤਾ। ਕਹਿੰਦੇ ਜਿਹੜੇ ਸਾਧੂਆਂ ਸੰਤਾਂ ਦਾ ਓਟ ਆਸਰਾ ਤੱਕਦੇ, ਉਹਨਾਂ ਦੀ ਸ਼ਰਨ ਵਿੱਚ ਬੈਠ ਕੇ ਸਵਾਸ ਸਵਾਸ ਨਾਮ ਜਪਦੇ ਆ। ਸਾਧੂ ਕੀ ਜੋ ਲਹੇ ਓਟ ਤੇਰੇ ਮਿਟੈ ਪਾਪ ਸਭ ਕੋਟ ਕੋਟ। ਤੇਰੇ ਜਨਮਾਂ ਜਨਮਾਂਤਰਾਂ ਦੇ ਪਾਪ ਖਤਮ ਹੋ ਜਾਣਗੇ। ਕਹਿ ਰਵਿਦਾਸ ਜੋ ਜਪੈ ਨਾਮ, ਸਤਿਗੁਰੂ ਪਾਤਸ਼ਾਹ ਕਹਿੰਦੇ ਕਹਿ ਰਵਿਦਾਸ ਜੋ ਜਪੈ ਨਾਮ, ਜਿਹੜੇ ਉਸ ਅਕਾਲ ਪੁਰਖ ਦਾ ਨਾਮ ਜਪਦੇ ਆ। ਕਹਿ ਰਵਿਦਾਸ ਜੋ ਜਪੈ ਨਾਮ ਤਿਸ ਜਨਮ ਨਾ ਜੂਨ ਕਾ। ਉਹ ਜਾਤਾਂ ਪਾਤਾਂ ਤੋਂ, ਜੂਨੀਆਂ ਤੋਂ ਰਹਿਤ ਹੋ ਜਾਂਦੇ, ਮੁਕਤ ਹੋ ਜਾਂਦੇ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਜਾਗ ਜਿੰਦੜੀਏ ਨੀ, ਤੂੰ ਪੜ ਸਤਿਗੁਰ ਦੀ ਬਾਣੀ। ਜਾਗ ਜਿੰਦੜੀਏ ਨੀ, ਤੂੰ ਪੜ ਸਤਿਗੁਰ ਦੀ ਬਾਣੀ। ਉੱਠ ਜਾਗ ਜਿੰਦੜੀਏ
ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ। ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ। ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ। ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ।
ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ। ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ। ਉੱਠ ਜਾਗ,
ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ।
ਤੂੰ ਤਾਂ ਪੜ ਸਤਿਗੁਰ ਦੀ ਬਾਣੀ।
ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ।
ਪੜਿਓ ਮਾਮਾ।
ਉੱਠ ਜਾਗ
ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ। ਉੱਠ ਜਾਗ ਜਾਗ ਜਿੰਦੜੀਏ ਨੀ, ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ। ਜਾਗ ਜਿੰਦੜੀਏ ਨੀ, ਪੜ ਸਤਿਗੁਰ ਦੀ ਬਾਣੀ। ਉੱਠ ਜਾਗ ਜਿੰਦੜੀਏ,
ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ।
ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ
ਤੂੰ ਤਾਂ ਪੜ ਸਤਿਗੁਰ ਦੀ। ਉੱਠ ਜਾਗ ਜਿੰਦੜੀਏ ਨੀ, ਤੂੰ ਤਾਂ ਪੜ ਸਤਿਗੁਰ ਦੀ ਬਾਣੀ।
ਉੱਠ ਜਾਗ ਜਿੰਦੜੀਏ ਨੀ,
ਤੂੰ ਤਾਂ ਪੜ ਸਤਿਗੁਰ ਦੀ ਬਾਣੀ।
ਤੂੰ ਰੁੜ ਜਾਣਾ ਨੀ, ਤੂੰ ਰੁੜ ਜਾਣਾ ਨੀ ਜਿੰਦੜੀਏ ਜਿਉਂ ਨਹਿਰਾਂ ਦਾ ਪਾਣੀ। ਤੂੰ ਰੁੜ ਜਾਣਾ ਨੀ ਜਿੰਦੜੀਏ ਜਿਉਂ ਨਹਿਰਾਂ ਦਾ ਪਾਣੀ।
ਰੁੜ ਜਾਣਾ ਨੀ ਜਿੰਦੜੀਏ ਜਿਉਂ ਨਹਿਰਾਂ ਦਾ ਪਾਣੀ।
ਪੜੋ ਸਾਰੇ। ਕਿਉਂ ਰੁੜ ਜਾਣਾ ਨੀ ਜਿੰਦੜੀਏ ਜਿਉਂ ਨਹਿਰਾਂ ਦਾ।
ਰੁੜ ਜਾਣਾ ਨੀ ਜਿੰਦੜੀਏ ਜਿਉਂ ਨਹਿਰਾਂ ਦਾ ਪਾਣੀ। ਜਿਉਂ ਰੁੜ ਜਾਣਾ ਨੀ ਜਿੰਦੜੀਏ ਜਿਉਂ ਨਹਿਰਾਂ ਦਾ ਪਾਣੀ।
ਕਿਉਂ ਲੱਥ ਜਾਣਾ ਨੀ ਜਿੰਦੜੀਏ ਜਿਉਂ ਤੂਤਾਂ ਦੀ ਟਾਹਣੀ। ਕਿਉਂ ਲੱਥ ਜਾਣਾ ਨੀ ਜਿੰਦੜੀਏ ਜਿਉਂ ਤੂਤਾਂ ਦੀ ਟਾਹਣੀ। ਤੂੰ
ਜਾਣਾ ਨੀ ਜਿਉਂ ਤੂਤਾਂ ਦੀ ਟਾਹਣੀ।
ਜਿੰਦੜੀਏ ਕਿਉਂ ਲੱਥ ਜਾਣਾ ਨੀ ਜਿੰਦੜੀਏ, ਕਿਉਂ ਲੱਥ ਜਾਣਾ ਨੀ ਜਿੰਦੜੀਏ।
ਜਿਉਂ ਤੂਤਾਂ ਦੀ ਟਾਹਣੀ, ਜਿਉਂ ਲੱਥ ਜਾਣਾ ਨੀ ਜਿੰਦੜੀਏ ਜਿਉਂ ਤੂਤਾਂ ਦੀ ਟਾਹਣੀ।
ਜਾਗ ਨੀ ਜਾਗ ਜਿੰਦੜੀਏ ਨੀ ਉੱਠ ਜਾਗ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਦੇ ਨਾਲ ਅੱਜ ਵਡਭਾਗਾ ਦਿਨ ਹੈ। ਇੱਕ ਸੌ ਅੱਠ ਸੰਤ ਬਾਬਾ ਮੰਗਲਦਾਸ ਮਹਾਰਾਜ ਜੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਗਿਆ, ਜਿਸ ਦੇ ਵਿੱਚ ਰਾਗੀ ਢਾਡੀ ਪ੍ਰਚਾਰਕ ਪਹੁੰਚੇ। ਵਿਸ਼ੇਸ਼ ਤੌਰ ਤੇ ਸੰਤ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲੇ, ਜਿਨ੍ਹਾਂ ਨੇ ਸੰਗਤਾਂ ਨੂੰ ਕੀਰਤਨ ਦੇ ਨਾਲ, ਗੁਰੂ ਇਤਿਹਾਸ ਦੇ ਨਾਲ ਜੋੜਿਆ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਮਹਾਂਪੁਰਸ਼ ਪੰਜਾਬ ਭਰ ਤੋਂ ਪਹੁੰਚੇ, ਸੰਤ ਕੁਲ- ਕੁਲਵੰਤ ਰਾਮ ਜੀ ਪ੍ਰਧਾਨ ਸਾਹਿਬ, ਉਹ ਵੀ ਪਹੁੰਚੇ, ਜਸਵਿੰਦਰ ਸਿੰਘ ਜੀ ਡਾਂਡੀਆਂ, ਬੇਲਾ ਰਾਮ ਜੀ, ਸਤਨਾਮ ਦਾਸ ਜੀ ਨਰੂੜ, ਮੋਹਨ ਦਾਸ ਜੀ ਨਰੂੜ ਤੋਂ, ਹੋਰ ਸੰਗਤਾਂ ਸ- ਪਹੁੰਚੀਆਂ, ਅਰਜਨ ਦਾਸ ਜੀ ਉਹ ਵੀ ਪਹੁੰਚੇ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੰਤ ਸਰਬਜੀਤ ਸਿੰਘ ਜੀ ਲੜੋਏ ਤੋਂ, ਉਹ ਵੀ ਪਹੁੰਚੇ ਹੈ, ਉਹਨਾਂ ਦਾ ਧੰਨਵਾਦ। ਸੰਧਵਾਂ ਤੋਂ ਮਹਾਂਪੁਰਸ਼ ਪਹੁੰਚੇ ਹੈ, ਹੋਰ ਮਹਾਂਪੁਰਸ਼ ਬਹੁਤ ਪਹੁੰਚੇ ਆ ਜੀ। ਸਾਰਿਆਂ ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸੰਗਤਾਂ ਨੂੰ ਪ੍ਰਵਚਨ ਰਾਹੀਂ ਨਿਹਾਲ ਕੀਤਾ ਹੈ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਇਸ ਸਮਾਗਮ ਦੇ ਵਿੱਚ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਤੋਂ ਇਹੀ ਆਸ ਰੱਖਦੇ ਹਾਂ, ਅੱਗੋਂ ਤੋਂ ਵੱਧ ਤੋਂ ਵੱਧ ਇਹ ਸਮਾਗਮ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਜਾਣਗੇ। ਸਾਰੇ ਹੀ ਲਾਈਵ ਵਾਲਿਆਂ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਬਾ ਜੀ, ਇਸ ਮੌਕੇ ਸੰਗਤਾਂ ਦੀ ਸਹੂਲਤ ਲਈ ਮੈਡੀਕਲ ਕੈਂਪ ਵੀ ਲਗਾਏ ਗਏ।
ਇਸ ਸਮਾਗਮ ਦੇ ਵਿੱਚ ਐਸ ਜੀ ਆਰ ਹਸਪੀਟਲ ਕੋਟ ਫਤੂਹੀ ਤੋਂ ਡਾਕਟਰ ਪਰਮਿੰਦਰ ਸੂਦ ਜੀ ਨੇ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਮਰੀਜ਼ਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਗਈਆਂ। ਅਸੀਂ ਪਰਮਿੰਦਰ ਸੂਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ, ਜਿਹੜੇ ਆਪਣੀ ਡਾਕਟਰਾਂ ਦੀ ਟੀਮ ਲੈ ਕੇ ਬੜੀ ਪਿਆਰ ਸਤਿਕਾਰ ਦੇ ਨਾਲ ਮਰੀਜ਼ਾਂ ਨੂੰ ਦਵਾਈਆਂ ਦਿੱਤੀਆਂ ਜੀ। waheguru ਜੀ ਕਾ ਖਾਲਸਾ, waheguru ਜੀ ਕੀ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸੋ ਅੱਜ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮੰਗਲਦਾਸ ਮਹਾਰਾਜ ਜੀਆਂ ਦਾ ਬਰਸੀ ਸਮਾਗਮ ਬੜੀ ਧੂਮ-ਧਾਮ ਦੇ ਨਾਲ ਮੌਜੂਦਾ ਗੱਦੀ ਨਸ਼ੀਨ ਇੱਕ ਸੌ ਅੱਠ ਸੰਤ ਬਾਬਾ ਨਿਰਮਲ ਸਿੰਘ ਮਹਾਰਾਜ ਜੀਆਂ ਨੇ ਬੜੇ ਉਦਮ ਸਦਕਾ ਦੇ ਨਾਲ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਮੰਗਲਦਾਸ ਮਹਾਰਾਜ ਜੀਆਂ ਦੀ ਬਰਸੀ ਸਮਾਗਮ ਮਨਾਇਆ ਔਰ ਬੜੇ ਪ੍ਰਬੰਧ ਕੀਤੇ। ਅਨੇਕਾਂ ਹੀ ਮਹਾਂਪੁਰਖਾਂ ਨੇ ਆ ਕੇ ਇੱਥੇ ਹਾਜ਼ਰੀਆਂ ਭਰੀਆਂ, ਸਤਸੰਗ ਕੀਰਤਨ ਦੁਆਰਾ ਨਿਹਾਲ ਕੀਤਾ ਔਰ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਡਾ ਉਦਮ ਉਪਰਾਲਾ ਕਰਕੇ ਸੰਗਤਾਂ ਨੂੰ ਜੋੜਿਆ। ਆਈਆਂ ਸੰਗਤਾਂ ਦਾ ਧੰਨਵਾਦ, ਆਏ ਸਤਪੁਰਸ਼ਾਂ ਦਾ ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।